ਸਾਡੀ ਵਪਾਰ ਮੰਡਲ ਦੀ ਟੀਮ ਵੱਲੋਂ ਪਹਿਲਾਂ ਤੇ ਬਹੁਤ ਹੀ ਦੁੱਖ ਵਾਲੀ ਗੱਲ ਹੋਈ ਹੈ, ਸਾਡੇ ਵਪਾਰੀ ਭਰਾ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਸਵੇਰੇ ਸੱਤ ਵਜੇ ਅੱਗ ਦਾ ਪਤਾ ਚੱਲਿਆ, ਸਾਡੀ ਟੀਮ ਉਸ ਵੇਲੇ ਮੌਕੇ ਤੇ ਪਹੁੰਚ ਗਈ ਹੈ ਔਰ ਸਾਡੇ ਸਾਰੇ ਆਹੀ ਰਮਨ ਬਹਿਲ ਹੋਣਾ ਉਹਨਾਂ ਦੇ ਬਾਰੇ ਆਗੂ ਕਰਾ ਜਾਣੂ ਕਰਾਇਆ। ਉਹਨਾਂ ਨੇ ਬੀਐਸਐਫ ਦੀ ਗੱਡੀਆਂ ਬਟਾਲੇ ਤੋਂ ਫਾਇਰ ਬ੍ਰਿਗੇਡ ਦੀ ਗੱਡੀਆਂ ਮੰਗਾ ਕੇ ਅੱਗ ਤੇ ਕਾਬੂ ਤਕਰੀਬਨ ਤਕਰੀਬਨ ਪਾ ਲਿਆ ਗਿਆ। ਪਰ ਜੋ ਵੀ ਨੁਕਸਾਨ ਹੋਇਆ ਸਾਡੇ ਵਪਾਰੀ, ਕਿਉਂਕਿ ਵਪਾਰੀਆਂ ਦਾ ਸਰਮਾਇਆ ਹੀ ਇਹੀ ਹੁੰਦਾ ਵਾ, ਜੋ ਪੂੰਜੀ ਆ ਵਪਾਰੀ ਦੀ ਇਹੀ ਹੁੰਦੀ ਆ। ਅਸੀਂ ਵਪਾਰ ਮੰਡਲ ਉਹਨਾਂ ਦੇ ਨਾਲ ਖੜਾ, ਉਹਨਾਂ ਦੇ ਦੁੱਖ ਸੁੱਖ 'ਚ ਹਮੇਸ਼ਾ ਖੜਾ ਰਹੇਗਾ, ਕਿਉਂਕਿ ਪਰਮਾਤਮਾ ਕਿਸੇ ਨਾਲ ਇਹੋ ਜਿਹਾ ਕੰਮ ਨਾ ਕਰੇ। ਅੱਜ ਸਾਡੇ ਵਪਾਰੀ ਭਰਾ ਦੀ ਦੁੱਖ ਦੀ ਘੜੀ ਆਈ ਹੈ, ਅਸੀਂ ਉਹਦੇ ਨਾਲ ਆ।
ਕੀ ਨਾਂ ਸੀ ਦੁਕਾਨਦਾਰ, ਕਿਸ ਚੀਜ਼ ਦਾ ਗੋਦਾਮ ਸੀ?
ਵਿਸ਼ਾ- ਇਹ ਗੋਡਾਊਨ ਸੀ ਵਿਸ਼ਾਲ ਅਹ, ਵਿਸ਼ਾਲ ਸ਼ਰਮਾ ਜੀ ਦੀ ਗੋਡਾਊਨ ਹੈ ਉਹਨਾਂ ਦਾ, ਤੇ ਉਹ ਗੋਡਾਊਨ ਦੇ ਵਿੱਚ ਕਾਫੀ ਮਾਲ ਪਿਆ ਅਜੇ ਤੱਕ। ਮਾ- ਹਲਦੀਰਾਮ ਦੀ ਮੇਨ ਉਹਨਾਂ ਕੋਲ ਏਜੰਸੀ ਸੀ, ਨਮਕੀਨ ਸੋਡਾ ਸੋਡਾ ਸਾਰੀਆਂ ਏਜੰਸੀਆਂ ਸੀ ਉਹਨਾਂ ਕੋਲ। ਨੁਕਸਾਨ ਬਹੁਤ ਵੱਡਾ ਹੋ ਚੁੱਕਾ, ਪਰ ਇਹ ਹੈ ਕਿ ਵਪਾਰ ਮੰਡਲ ਦੀ ਟੀਮ ਉਹਨਾਂ ਦੇ ਨਾਲ ਹੈ, ਹਮੇਸ਼ਾ ਖੜੀ ਰਹੇਗੀ ਔਰ ਉਹਨਾਂ ਦੇ ਦੁੱਖ ਸੁੱਖ 'ਚ ਹਮੇਸ਼ਾ ਸਾਥ ਦੇਵੇਗੀ।
ਸਰਕਾਰ ਵੱਲੋਂ ਵੀ ਕੋਈ ਇਹਨਾਂ ਨੂੰ
ਹਾਂਜੀ, ਆਪਾਂ ਬਹਿਲ ਸਾਹਿਬ ਨੂੰ ਕਵਾਂਗੇ ਕਿ ਸਰਕਾਰ ਵੱਲੋਂ ਇਹਨਾਂ ਨੂੰ ਮਦਦ ਕੀਤੀ ਜਾਵੇ, ਸੀਐਮ ਫੰਡ ਦੇ ਵਿੱਚੋਂ ਇਹਨਾਂ ਦੀ ਹੈਲਪ ਕੀਤੀ ਜਾਵੇ। ਵਪਾਰ ਮੰਡਲ ਸਾਰਾ ਰਮਨ ਬਹਿਲ ਸਾਹਿਬ ਨੂੰ ਮਿਲੇਗਾ ਤੇ ਉਹਨਾਂ ਨੂੰ ਜਾ ਕੇ ਸਾਰੀ ਸਥਿਤੀ ਬਾਰੇ ਜਾਣੂ ਕਰਵਾ ਚੁੱਕੇ ਹਾਂ ਆਲਰੇਡੀ। ਉਹਨਾਂ ਦੀ ਬਦੌਲਤ ਹੀ ਗੱਡੀਆਂ ਬਟਾਲੇ ਤੋਂ ਆਈਆਂ ਤੇ ਬੀਐਸਐਫ ਦੀ ਗੱਡੀ ਵੀ ਆਈ ਉਹਨਾਂ ਦੀ।
ਕੀ ਨਾਂ ਸੀ ਤੇ ਕਿੱਦਾਂ ਇਹਨਾਂ ਦਾ ਪਤਾ ਲੱਗਾ ਜੀ ਇਹ?
ਅੱਜ ਮੇਹਰਚੰਦ ਰੋਡ ਵਿਖੇ ਜਿਹੜਾ ਵਿਸ਼ਾਲ ਜੀ ਜਿਹੜੇ ਉਹਨਾਂ ਦੀ ਅਹ, ਗੋਦਾਮ ਨੇ, ਉਹਨੂੰ ਅੱਗ ਲੱਗੀ ਸੀ। ਸੋ ਮਾਰਨਿੰਗ ਇੱਥੋਂ ਗੁਆਂਢ ਚੋਂ ਕਾਲ ਆਈ ਹੈ ਕਿ ਇੱਥੇ ਅੱਗ ਲੱਗੀ ਹੈ, ਸੋ ਆਣ ਕੇ ਇੱਥੇ ਪਹੁੰਚੇ ਆ। ਉਸ ਤੋਂ ਪਹਿਲਾਂ ਇਹਨਾਂ ਨੇ ਫਾਇਰ ਬ੍ਰਿਗੇਡ ਦੇ EMPLOYEES ਨੂੰ ਵੀ ਇਨਫੋਰਮ ਕੀਤਾ। ਮੇਰੇ ਤੋਂ ਪਹਿਲਾਂ ਗੱਡੀਆਂ ਇੱਥੇ ਪਹੁੰਚ ਚੁੱਕੀਆਂ ਸੀ। ਸੋ ਚਾਰ ਗੱਡੀਆਂ ਅੱਗੇ ਲੱਗ ਚੁੱਕੀਆਂ, ਦੋ ਹੁਣ ਹੋਰ ਆ ਗਈਆਂ ਤੇ ਹੁਣ ਜਿਹੜਾ ਫਾਇਰ ਨੂੰ ਜਿਹੜਾ ਕੰਟਰੋਲ ਕਰ ਲਿਆ ਗਿਆ। ਤੇ ਅਹ, ਇੱਕ ਥੱਲੇ ਬੇਸਮੈਂਟ ਹੈ ਗੋਦਾਮ ਚ, ਉਹਦਾ ਬਚਾਅ ਹੋ ਗਿਆ ਸਮਾਨ ਦਾ। ਉੱਪਰ ਜਿਹੜਾ ਸਮਾਨ ਸੀ ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਸੋ ਨੁਕਸਾਨ ਉੱਪਰਲਾ ਜਿਹੜਾ ਪੋਰਸ਼ਨ ਉਹਦਾ ਨੁਕਸਾਨ ਹੋਇਆ, ਥੱਲੇ ਵਾਲਾ ਜਿਹੜਾ ਉਹਦਾ ਅਹ, ਬਚਾਅ ਹੋਇਆ। ਸੋ ਨੁਕਸਾਨ ਤੇ ਕਾਫੀ ਹੋਇਆ ਇਹਨਾਂ ਦਾ।
ਕਿਸ ਚੀਜ਼ ਦਾ ਗੋਦਾਮ ਸੀ ਇਹ?
ਇਹ ਇਹਨਾਂ ਨੇ ਸਾਰਾ ਹੋਲਸੇਲ ਦਾ ਸਮਾਨ ਸੀ, ਜਿਵੇਂ ਕੋਲਡ ਡਰਿੰਕਸ ਵਗੈਰਾ ਜਾਂ ਆਪਣੇ ਉਹ, ਅਹ, ਹਲਦੀਰਾਮ ਦੀ ਪੈਕਿੰਗ, ਜੋ ਪੈਕਿੰਗ ਮਟੀਰੀਅਲ ਸੀ ਉਹ ਸੀ ਸਾਰਾ।
ਪਤਾ ਲੱਗ ਸਕਿਆ ਕਿੱਦਾਂ ਹੋਇਆ?
ਨਹੀਂ, ਇਹ ਨਹੀਂ ਪਤਾ, ਇੱਕ ਇਹ ਨਹੀਂ ਪਤਾ ਲੱਗ ਸਕਿਆ ਕਿਉਂਕਿ ਅਹ, ਕੋਈ ਵੀ ਨਹੀਂ ਸੀ ਇੱਥੇ ਮੌਜੂਦ। ਅਹ, ਤਾਰ ਵੀ ਸਪਾਰਕ ਹੋ ਸਕਦੀ ਆ ਜਾਂ ਅਜੇ ਕਾਰਨ ਦਾ ਪਤਾ ਨਹੀਂ ਲੱਗਾ, ਕਿਉਂਕਿ ਸ਼ਾਰਟ ਸਰਕਟ ਵੀ ਹੋ ਸਕਦਾ, ਕਿਉਂਕਿ ਇੱਥੇ ਕੋਈ ਵੀ ਅਵੇਲੇਬਲ ਨਹੀਂ ਸੀ।
ਮਾਲਕ ਵੱਲੋਂ ਦੱਸਿਆ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਨਹੀਂ, ਅਜੇ ਵਿਚਾਰੇ ਸਾਰੇ ਇੱਥੇ ਅ, ਅ, ਆਪਣੇ ਟੈਨਸ਼ਨ ਦੇ ਵਿੱਚ ਨੇ। ਅਜੇ ਇਹ ਇਹ ਗੱਲਾਂ ਨਹੀਂ ਪੁੱਛੀਆਂ ਜਾ ਸਕਦੀਆਂ। ਇਹ ਉਹ ਦੱਸ ਸਕਦੇ ਨੇ ਵੀ ਉਹਨਾਂ ਦਾ ਉੱਪਰਲੇ ਪੋਰਸ਼ਨ 'ਚ ਕਿੰਨਾ ਸਮਾਨ ਹੈ।
ਫਾਇਰ ਬ੍ਰਿਗੇਡ ਵੱਲੋਂ ਕੰਟਰੋਲ ਹੋ ਗਿਆ ਜੀ?
ਹਾਂਜੀ ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਰੇ ਕੰਟਰੋਲ ਨੇ। ਗੱਡੀਆਂ ਜਿਹੜੀਆਂ ਬਾਹਰਲੇ ਸ਼ਹਿਰਾਂ ਤੋਂ ਵੀ ਮੰਗਾਈਆਂ ਗਈਆਂ। ਅੱਜ ਮਾਨਯੋਗ ਗਵਰਨਰ ਸਾਹਿਬ ਆਏ ਸੀ, ਉੱਥੇ ਵੀ ਗਈਆਂ ਸੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਪਰ ਫਿਰ ਵੀ ਜਿਹੜਾ ਸਾਰਾ ਕੰਟਰੋਲ ਕਰ ਲਿਆ ਗਿਆ।
ਸਾਡੀ ਵਪਾਰ ਮੰਡਲ ਦੀ ਟੀਮ ਵੱਲੋਂ ਪਹਿਲਾਂ ਤੇ ਬਹੁਤ ਹੀ ਦੁੱਖ ਵਾਲੀ ਗੱਲ ਹੋਈ ਹੈ। ਸਾਡੇ ਵਪਾਰੀ ਭਰਾ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਸਵੇਰੇ ਸੱਤ ਵਜੇ ਅੱਗ ਦਾ ਪਤਾ ਚੱਲਿਆ, ਸਾਡੀ ਟੀਮ ਉਸ ਵੇਲੇ ਮੌਕੇ ਤੇ ਪਹੁੰਚ ਗਈ ਹੈ ਔਰ ਸਾਡੇ ਸਾਰੇ ਆਹੀ ਰਮਨ ਬਾਗ ਹੋਣਾ ਉਹਨਾਂ ਦੇ ਬਾਰੇ ਆਗੂ ਕਰਾਇਆ, ਜਾਣੂ ਕਰਾਇਆ। ਉਹਨਾਂ ਨੇ ਬੀਐਸਐਫ ਦੀ ਗੱਡੀਆਂ, ਬਟਾਲੇ ਤੋਂ ਫਾਇਰ ਬ੍ਰਿਗੇਡ ਦੀ ਗੱਡੀਆਂ ਮੰਗਾ ਕੇ ਅੱਗ ਤੇ ਕਾਬੂ ਤਕਰੀਬਨ ਤਕਰੀਬਨ ਪਾ ਲਿਆ ਗਿਆ। ਪਰ ਜੋ ਵੀ ਨੁਕਸਾਨ ਹੋਇਆ ਸਾਡੇ ਵਪਾਰੀ, ਕਿਉਂਕਿ ਵਪਾਰੀਆਂ ਦਾ ਸਰਮਾਇਆ ਹੀ ਇਹੀ ਹੁੰਦਾ ਵਾ, ਜੋ ਪੂੰਜੀ ਆ ਵਪਾਰੀ ਦੀ ਇਹੀ ਹੁੰਦੀ ਆ। ਅਸੀਂ ਵਪਾਰ ਮੰਡਲ ਉਹਨਾਂ ਦੇ ਨਾਲ ਖੜਾ, ਉਹਨਾਂ ਦੇ ਦੁੱਖ ਸੁੱਖ 'ਚ ਹਮੇਸ਼ਾ ਖੜਾ ਰਹੇਗਾ, ਕਿਉਂਕਿ ਪਰਮਾਤਮਾ ਕਿਸੇ ਨਾਲ ਇਹੋ ਜਿਹਾ ਕੰਮ ਨਾ ਕਰੇ। ਅੱਜ ਸਾਡੇ ਵਪਾਰੀ ਭਰਾ ਦੀ ਦੁੱਖ ਦੀ ਘੜੀ ਆਈ ਹੈ, ਅਸੀਂ ਉਹਦੇ ਨਾਲ ਆ।
ਕੀ ਨਾਂ ਸੀ ਦੁਕਾਨਦਾਰ, ਕਿਸ ਚੀਜ਼ ਦਾ ਗੋਦਾਮ ਸੀ? ਉਹਦੇ ਨਾਲ ਹੈ।
ਵਿਸ਼ਾ- ਇਹ ਗੋਦਾਮ ਸੀ ਵਿਸ਼ਾਲ ਅਹ, ਵਿਸ਼ਾਲ ਸ਼ਰਮਾ ਜੀ ਦੀ ਗੋਦਾਮ ਹੈ ਉਹਨਾਂ ਦਾ, ਤੇ ਉਹ ਗੋਦਾਮ ਦੇ ਵਿੱਚ ਕਾਫੀ ਮਾਲ ਪਿਆ ਅਜੇ ਤੱਕ। ਮਾ- ਹਲਦੀਰਾਮ ਦੀ ਮੇਨ ਉਹਨਾਂ ਕੋਲ ਏਜੰਸੀ ਸੀ, ਨਮਕੀਨ, ਸੋਡਾ ਸੋਡਾ ਸਾਰੀਆਂ ਏਜੰਸੀਆਂ ਸੀ ਉਹਨਾਂ ਕੋਲ। ਨੁਕਸਾਨ ਬਹੁਤ ਵੱਡਾ ਹੋ ਚੁੱਕਾ, ਪਰ ਇਹ ਹੈ ਕਿ ਵਪਾਰ ਮੰਡਲ ਦੀ ਟੀਮ ਉਹਨਾਂ ਦੇ ਨਾਲ ਹੈ, ਹਮੇਸ਼ਾ ਖੜੀ ਰਹੇਗੀ ਔਰ ਉਹਨਾਂ ਦੇ ਦੁੱਖ ਸੁੱਖ 'ਚ ਹਮੇਸ਼ਾ ਸਾਥ ਦੇਵੇਗੀ।
ਸਰਕਾਰ ਵੱਲੋਂ ਵੀ ਕੋਈ ਇਹਨਾਂ ਨੂੰ
ਹਾਂਜੀ, ਆਪਾਂ ਬਹਿਲ ਸਾਹਿਬ ਨੂੰ ਕਵਾਂਗੇ ਕਿ ਸਰਕਾਰ ਵੱਲੋਂ ਇਹਨਾਂ ਨੂੰ ਮਦਦ ਕੀਤੀ ਜਾਵੇ, ਸੀਐਮ ਫੰਡ ਦੇ ਵਿੱਚੋਂ ਇਹਨਾਂ ਦੀ ਹੈਲਪ ਕੀਤੀ ਜਾਵੇ। ਵਪਾਰ ਮੰਡਲ ਸਾਰਾ ਰਮਨ ਬਹਿਲ ਸਾਹਿਬ ਨੂੰ ਮਿਲੇਗਾ ਤੇ ਉਹਨਾਂ ਨੂੰ ਜਾ ਕੇ ਸਾਰੀ ਸਥਿਤੀ ਬਾਰੇ ਜਾਣੂ।